ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਰੇਡੀਓ ਬਾਰੇ, ਜਿਹੜਾ ਕਿ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਬਜ਼ੁਰਗ ਰੇਡੀਓ ਚਲਾਉਂਦੇ ਹੁੰਦੇ ਸੀ, ਖੇਤ ਵੀ ਲੈ ਕੇ ਜਾਂਦੇ ਹੁੰਦੇ ਸੀ ਤੇ ਆਪਾਂ ਆਪ ਵੀ ਕਈ ਵਾਰੀ ਲਾਈਟ ਜਾਂਦੀ ਰਹਿੰਦੀ ਸੀ ਤਾਂ ਰੇਡੀਓ ਦੇ ਉੱਤੇ ਕ੍ਰਿਕਟ ਮੈਚ ਵੀ ਸੁਣਦੇ ਹੁੰਦੇ ਸੀ। ਤੇ ਉਹ ਰੇਡੀਓ ਬਣਿਆ ਕਿਵੇਂ, ਕਿਹਨੇ ਉਹਦੀ ਖੋਜ ਕੀਤੀ, ਕਿਸ ਤਰ੍ਹਾਂ ਉਹ ਚੱਲਦਾ ਸੀ, ਤੇ ਅੱਜ ਆਪਾਂ ਰੇਡੀਓ ਬਾਰੇ ਜਾਣਕਾਰੀ ਦਿਆਂਗੇ, ਤੁਸੀਂ ਗੌਰ ਨਾਲ ਸੁਣਿਓ ਜੇ। ਰੇਡੀਓ ਦੋਸਤੋ ਇੱਕ ਮਨੋਰੰਜਨ ਦਾ ਬਹੁਤ ਹੀ ਵਧੀਆ ਤੇ ਸਸਤਾ ਸਾਧਨ ਹੈਗਾ। ਆਪਣੇ ਨਾਲ ਕਿਤੇ ਵੀ ਲੈ ਕੇ ਆਪਾਂ ਇਸ ਨੂੰ ਜਾ ਸਕਦੇ ਹਾਂ ਰੇਡੀਓ ਨੂੰ, ਕਿਉਂਕਿ ਇਹਦੇ ਕੋਈ ਤਾਰ ਨਹੀਂ ਲੱਗਦੀ, ਨਾ ਕੋਈ ਹੋਰ, ਸੈੱਲ ਪੈਂਦੇ ਆ ਬਸ ਉਹਦੇ ਨਾਲ। ਅਗਰ ਡਾਊਨ ਹੋਵੇ ਤਾਂ ਸੈੱਲ ਆਪਾਂ ਨਵੇਂ ਪਾ ਲੈਂਦੇ ਹਾਂ, ਜਿੱਥੋਂ ਕਿਧਰੋਂ ਮਰਜ਼ੀ ਸੈੱਲ ਮਿਲ ਜਾਂਦੇ ਆ। ਉਸ ਤੋਂ ਬਾਅਦ ਉਹਦੇ ਵਿੱਚ ਸੰਸਾਰ ਦੇ ਵਿੱਚ ਆਪਣੇ ਵਾਪਰ ਰਹੀਆਂ ਘਟਨਾਵਾਂ ਬਾਰੇ ਜਾਣਕਾਰੀ ਪ੍ਰਾਪਤ ਹੋ ਜਾਂਦੀ ਆਪਣੀ। ਤੇ ਮਾਰਕੋਨੀ ਨੂੰ ਰੇਡੀਓ ਦਾ ਜਨਮਦਾਤਾ ਕਿਹਾ ਜਾਂਦਾ ਹੈ। ਜਿਸ ਇਨਸਾਨ ਨੇ ਰੇਡੀਓ ਦੀ ਖੋਜ ਕੀਤੀ ਸੀਗੀ, ਉਸ ਦਾ ਨਾਮ ਹੈ ਮਾਰਕੋਨੀ। ਉਹਨੂੰ ਜਨਮਦਾਤਾ ਮੰਨਿਆ ਜਾਂਦਾ ਹੈ ਰੇਡੀਓ ਦਾ। ਉਹ ਇੱਕ ਇਟਲੀ ਇੰਜੀਨੀਅਰ ਸੀ, ਇਟਲੀ ਦੇਸ਼ ਦਾ ਇੰਜੀਨੀਅਰ ਸੀ ਉਹ। ਇਸ ਦਾ ਜਨਮ 1874 ਈਸਵੀ ਵਿੱਚ ਹੋਇਆ ਸੀ। ਉਸ ਨੇ ਤਰੰਗਾਂ ਜਿਹੜੀਆਂ ਰੇਡੀਓ ਦੇ ਵਿੱਚ ਨਿਕਲਦੀਆਂ, ਜਿਹਦੇ ਨਾਲ ਰੇਡੀਓ ਚੱਲਦਾ ਹੈ, ਤਰੰਗਾਂ ਨੂੰ ਦੂਰ ਦੂਰ ਭੇਜਣ ਦਾ ਤਰੀਕਾ ਈਜਾਦ ਕੀਤਾ। ਜਦੋਂ ਉਸ ਦੀ ਉਮਰ 20 ਸਾਲ ਤੋਂ ਘੱਟ ਸੀ, ਉਸ ਨੇ ਆਪਣੇ ਮਕਾਨ ਦੀ ਛੱਤ ਉੱਪਰ ਹੀ ਤਰ੍ਹਾਂ ਤਰ੍ਹਾਂ ਦੇ ਤਜਰਬੇ ਜਿਹੜੇ ਆ ਉਹ ਕਰਨੇ ਸਟਾਰਟ ਕਰ ਦਿੱਤੇ ਸੀਗੇ। ਸੰਨ 1901 ਵਿੱਚ ਉਹ ਆਪਣਾ ਰੇਡੀਓ ਸਿਗਨਲ ਐਟਲਾਂਟਿਕਾ ਦੇ ਪਾਰ ਵਿੱਚ ਸਫਲ ਰਿਹਾ। ਇਸ ਮਹਾਨ ਇੰਜੀਨੀਅਰ ਦੀ 1937 ਵਿੱਚ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਅੱਗੇ ਜਿਹੜੀ ਕਹਾਣੀ ਉਹ ਹੋਰ ਇੰਟਰਸਟਿੰਗ ਹੈਗੀ, ਰੇਡੀਓ ਕੰਮ ਕਿਵੇਂ ਕਰਦਾ ਹੈ। ਜਦੋਂ ਅਸੀਂ ਰੇਡੀਓ ਚਲਾਉਂਦੇ ਹਾਂ ਤਾਂ ਰੇਡੀਓ ਦੀ ਆਵਾਜ਼ ਬਿਜਲੀ ਤਰੰਗਾਂ ਵਿੱਚ ਬਦਲ ਦਿੰਦਾ ਹੈ। ਉਹ ਬਿਜਲੀ ਤਰੰਗਾਂ ਆਪਣੇ ਆਪ ਨੂੰ ਰੇਡੀਓ ਤਰੰਗਾਂ ਵਿੱਚ ਤਬਦੀਲ ਕਰ ਲੈਂਦੀਆਂ ਹਨ। ਇਹ ਰੇਡੀਓ ਤਰੰਗਾਂ ਹਜ਼ਾਰਾਂ ਦੀ ਗਿਣਤੀ ਵਿੱਚ ਵਾਯੂਮੰਡਲ ਵਿੱਚ ਮੌਜੂਦ ਹੁੰਦੀਆਂ ਹਨ, ਪਰ ਰੇਡੀਓ ਉਹੀ ਤਰੰਗ ਨੂੰ ਪ੍ਰਵਾਨ ਕਰਦਾ ਹੈ ਜਿਸ ਨੂੰ ਤੁਸੀਂ ਸੁਣਨਾ ਪਸੰਦ ਕਰਦੇ ਹੋ। ਇਹ ਸਭ ਕੁਝ ਟਰਾਂਸਮਿਟਰ, ਜਿਸ ਨੂੰ ਮੋਡੂਲੇਟਰ ਕਹਿੰਦੇ ਹਨ, ਰਾਹੀਂ ਸੰਭਵ ਹੁੰਦਾ ਹੈ। ਜਦੋਂ ਇਹ ਤਰੰਗਾਂ ਰੇਡੀਓ ਵਿੱਚ ਵਾਪਸ ਆ ਜਾਂਦੀਆਂ ਹਨ ਤਾਂ ਰੇਡੀਓ ਇਹਨਾਂ ਨੂੰ ਆਵਾਜ਼ਾਂ ਵਿੱਚ ਤਬਦੀਲ ਕਰ ਦਿੰਦਾ ਹੈ ਦੋਸਤੋ, ਜੋ ਸਾਡੇ ਤੱਕ ਪਹੁੰਚਦੀਆਂ ਹੈ। ਇਹ ਹੈ ਇੱਕ ਰੇਡੀਓ ਦੀ ਕਹਾਣੀ ਤੇ ਵੀਡੀਓ ਅੱਗੇ ਵੀ ਸ਼ੇਅਰ ਕਰਿਆ ਜੇ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਜਿਉਂਦੇ ਰਹੋ।